ਤਾਂ ਗੱਲ ਕਰਾਂਗੇ ਆ ਸੋਸ਼ਲ ਮੀਡੀਆ ਵਾਲੇ ਲੋਕਾਂ ਦੀ। ਵਿੱਚ ਪੇਜਾਂ ਵਾਲੇ, ਚੈਨਲ ਵਾਲੇ ਇਹ ਲੋਕ ਨੇ ਜਿਨ੍ਹਾਂ ਨੂੰ ਅਫਵਾਹਾਂ ਤੋਂ ਬਿਨਾਂ ਕੋਈ ਕੰਮ ਹੀ ਨਹੀਂ। ਉਹਨਾਂ ਨੂੰ ਮਤਲਬ ਸਿਰਫ ਇਹੀ ਹੈ ਕਿ ਸਾਡੀ ਪੋਸਟ ਤੇ, ਵੀਡੀਓ ਤੇ ਲਾਈਕ ਆ ਜਾਣ, ਸਾਡੀ ਵੀਡੀਓ ਪੋਸਟ ਹੈ ਜਿਹੜੀ ਸ਼ੇਅਰ ਹੋ ਜੇ ਤੇ ਵੀਡੀਓ ਵਾਇਰਲ ਹੋ ਜੇ, ਸਾਨੂੰ ਵਧੀਆ ਡਾਲਰ ਹੈ ਜਿਹੜੇ ਬਣ ਜਾਣ। ਹੁਣ ਸੋਸ਼ਲ ਮੀਡੀਆ ਤੇ ਕਈ ਪੇਜ ਵਾਲਿਆਂ ਨੇ ਪੋਸਟ ਪਾਤੀ, ਜਿਹੜੇ ਜੰਮੂ ਕਸ਼ਮੀਰ ਦੇ ਸਾਬਕਾ ਗਵਰਨਰ ਨੇ SatyaPal Malik, ਜਿਨ੍ਹਾਂ ਨੂੰ ਅਕਸਰ ਆਪਾਂ ਕਿਸਾਨਾਂ ਤੇ ਸਿੱਖਾਂ ਦੇ ਹੱਕ ਦੇ ਵਿੱਚ ਬੋਲਦੇ ਹੋਏ ਛੋਟੀਆਂ-ਛੋਟੀਆਂ ਵੀਡੀਓਜ਼ ਦੇ ਵਿੱਚ, ਰੀਲਸ ਦੇ ਵਿੱਚ ਜਾਂ ਇੰਟਰਵਿਊ ਦੇ ਵਿੱਚ ਸੁਣਿਆ, ਤਾਂ ਪੋਸਟ ਪਾਤੀ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਤਾਂ ਆਪਣਾ ਕੰਮ ਕਰਤਾ, ਉਦੋਂ ਚੜ੍ਹਦੇ ਚੰਦ ਕਮੈਂਟ ਕਰਨ ਵਾਲੇ ਨੇ, ਵਾਹਿਗੁਰੂ, ਸੋ ਸੈਡ, ਰਿਪ, ਬਹੁਤ ਵਧੀਆ ਇਨਸਾਨ ਸੀ, ਬਿਨਾਂ ਕੁਝ ਸੋਚੇ ਸਮਝੇ ਪੋਸਟ ਨੂੰ ਸ਼ੇਅਰ ਕਰਤਾ। ਜਦੋਂ ਇਹ ਗੱਲ ਉਹਨਾਂ ਦੀ ਟੀਮ ਤੱਕ ਪਹੁੰਚੀ ਹੈ ਤਾਂ ਉਹਨਾਂ ਨੇ ਜੋ ਸੱਤਿਆਪਾਲ ਮਲਕ ਮਲਿਕ ਜੀ ਦਾ ਟਵਿੱਟਰ ਅਕਾਊਂਟ ਹੈ, ਉਹਦਾ ਅਕਾਊਂਟ ਟੀਮ ਚਲਾਉਂਦੀ ਹੈ, ਉਹਨਾਂ ਨੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦਾ ਇਲਾਜ ਹੈ ਜਿਹੜਾ ਚੱਲ ਰਿਹਾ ਹੈ, ਇਹ ਅਫਵਾਹਾਂ ਨੇ, ਉਹਨਾਂ ਦੀ ਡੈਥ ਹੈ ਜਿਹੜੀ ਨਹੀਂ ਹੋਈ, ਡਾਕਟਰਾਂ ਦੀ ਨਿਗਰਾਨੀ ਹੇਠ ਨੇ ਉਹ, ਆਈ ਸੀ ਯੂ ਦੇ ਵਿੱਚ ਉਹਨਾਂ ਦਾ ਇਲਾਜ ਜਿਹੜਾ ਡਾਕਟਰ ਉਹ ਕਰ ਰਹੇ ਹੈ। ਜਿਉਂਦੇ ਜਾਗਦੇ ਬੰਦੇ ਨੂੰ ਆ ਲਾਈਕ ਲੈਣ ਵਾਸਤੇ, ਵੀਡੀਓ ਸ਼ੇਅਰ ਕਰਵਾਉਣ ਵਾਸਤੇ, ਵਿਊ ਲੈਣ ਵਾਸਤੇ ਜਨਤਾ ਜਿਹੜਾ ਉਹ ਮਾਰ ਦਿੰਦੀ ਹੈ। ਤਾਂ ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ।